ਸਤਿ ਸ਼੍ਰੀ ਅਕਾਲ ਦੋਸਤੋ, ਪੰਜਾਬ ਸਕੂਲ ਕਾਲਜ ਭਰਤੀ 2025 ਦਾ ਨੋਟੀਫਿਕੇਸ਼ਨ ਲੈ ਕੇ ਜਾਰੀ ਹੋਏ ਆ ਜੀ ਤੁਹਾਡੇ ਆਪਣੇ ਚੈਨਲ ginni videos ਦੇ ਉੱਤੇ। ਕਿਰਪਾ ਕਰਕੇ ਸਬਸਕ੍ਰਾਈਬ ਕਰ ਲਓ ਜਿਹੜੇ ਵੀ ਨਵੇਂ ਦਰਸ਼ਕ ਆਏ ਨੇ ਜੀ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ, ਕਿਉਂਕਿ ਵੀਡੀਓ ਬਣਾਉਣ ਤੇ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਜੀ, ਤਾਂ ਜੋ ਅਸੀਂ ਇਹਨਾਂ ਹੋਰ ਪੋਸਟਾਂ ਨੂੰ ਅਪਲੋਡ ਕਰਦੇ ਰਹੀਏ। ਸਾਡੀ ਹੌਸਲਾ ਅਫਜ਼ਾਈ ਕਰਦੇ ਰਹੋ ਜੀ। ਇਹ ਪੋਸਟਾਂ ਦੀ ਗੱਲ ਕਰੀਏ ਤਾਂ ਜੀ 31 ਵੱਖ-ਵੱਖ ਸਕੂਲ ਤੇ ਕਾਲਜਾਂ ਦੇ ਵਿੱਚ ਇਹ ਪੋਸਟਾਂ ਨਿਕਲੀਆਂ ਨੇ ਜੀ। ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ, ਯਾਨੀ ਕਿ ਲਗਭਗ ਹਰੇਕ ਜ਼ਿਲ੍ਹੇ ਦੇ ਵਿੱਚ ਪੋਸਟ ਨਿਕਲੀ ਹੈ ਜੀ, ਜਿਹਦੇ ਵਿੱਚ ਹਿੰਦੀ, ਪੰਜਾਬੀ, ਅੰਗਰੇਜ਼ੀ, ਮੈਥ, ਸਾਇੰਸ, ਸਮਾਜਿਕ, ਹਿਸਟਰੀ, ਸਰੀਰਕ ਸਿੱਖਿਆ, ਕੰਪਿਊਟਰ, ਮਿਊਜ਼ਿਕ ਟੀਚਰ ਤੇ ਪਲੰਬਰ, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨੇ ਜੀ। ਕੁੱਲ 250 ਪਲੱਸ ਪੋਸਟਾਂ ਨੇ ਜੀ ਇਹ। ਤੇ ਇਹ ਪੋਸਟਾਂ ਨੂੰ ਤੁਸੀਂ ਆਨਲਾਈਨ ਅਪਲਾਈ ਕਰਨਾ ਹੋਵੇਗਾ ਜੀ। ਆਨਲਾਈਨ ਅਪਲਾਈ ਕਰਨ ਦਾ ਲਿੰਕ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦੇ ਦਿੱਤਾ ਹੈ ਜੀ। ਪੋਸਟਾਂ ਨੂੰ ਕਿਵੇਂ ਅਪਲਾਈ ਕਰਨਾ ਜੀ, ਕੌਣ ਅਪਲਾਈ ਕਰ ਸਕਦਾ, ਸਿੱਖਿਆ ਯੋਗਤਾ ਕੀ ਚਾਹੀਦਾ, ਸਭ ਕੁਝ ਆਪਣੇ ਵੀਡੀਓ ਦੇ ਅੰਦਰ। ਕਿਰਪਾ ਕਰਕੇ ਵੀਡੀਓ ਤੇ ਬਣੇ ਰਹੋ ਜੀ। ਆਪਣੇ ਵਟਸਐਪ ਚੈਨਲ ਤੇ ਟੈਲੀਗ੍ਰਾਮ ਦਾ ਲਿੰਕ ਵੀ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਜੀ, ਤੁਸੀਂ ਉਹਨੂੰ ਜੁਆਇਨ ਕਰ ਸਕਦੇ ਹੋ ਤਾਂ ਜੋ ਤੁਹਾਨੂੰ ਸਮੇਂ ਸਿਰ ਤੁਹਾਨੂੰ ਨੋਟੀਫਿਕੇਸ਼ਨਾਂ ਮਿਲਦੀਆਂ ਰਹਿਣ ਜੀ ਨਵੀਆਂ ਭਰਤੀਆਂ ਦੀਆਂ। ਚੱਲਦੇ ਹਾਂ ਜੀ ਆਪਾਂ ਹੁਣ ਨੋਟੀਫਿਕੇਸ਼ਨ ਦੇ ਵੱਲ। ਇਹ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਗਿਆ ਜੀ, ਇਹਦੇ ਮੁਤਾਬਕ ਪੰਜਾਬ ਦੇ 31 ਵੱਖ-ਵੱਖ ਕਾਲਜਾਂ ਦੇ ਵਿੱਚ ਪੋਸਟਾਂ ਨਿਕਲੀਆਂ ਨੇ ਤੇ ਇਹਦੀ ਜਾਣਕਾਰੀ ਕੁਛ ਇਸ ਤਰ੍ਹਾਂ ਜੀ। ਨੰਬਰ 1 ਤੇ ਜੀ ਬਾਬਾ ਅਜੇ ਸਿੰਘ ਖਾਲਸਾ ਕਾਲਜ ਗੁਰਦਾਸਪੁਰ ਨੰਗਲ, ਗੁਰਦਾਸਪੁਰ ਜ਼ਿਲ੍ਹਾ ਦੇ ਵਿੱਚ ਜੀ, ਜਿਹਦੇ ਵਿੱਚ ਪੋਸਟਾਂ ਨੇ ਜੀ ਕੰਪਿਊਟਰ ਸਾਇੰਸ ਦੀਆਂ ਜੀ, ਮੈਥਮੈਟਿਕ ਦੀਆਂ ਦੋ ਪੋਸਟਾਂ ਨੇ, ਜ਼ੂਲੋਜੀ ਦੀਆਂ ਦੋ ਪੋਸਟਾਂ ਨੇ, ਅਸਿਸਟੈਂਟ ਲਾਇਬ੍ਰੇਰੀਅਨ ਦੀ ਇੱਕ ਪੋਸਟ ਹੈ ਜੀ। ਤੇ ਨੰਬਰ 2 ਤੇ ਜੀ ਬਾਬਾ ਬਾਬਰ ਅਕਾਲੀ ਮੈਮੋਰੀਅਲ ਖਾਲਸਾ ਕਾਲਜ ਗੜ੍ਹਸ਼ੰਕਰ ਹੁਸ਼ਿਆਰਪੁਰ ਦੀ ਪੋਸਟ ਹੈ ਜੀ, ਜਿਹਦੇ ਵਿੱਚ ਕਮਰਸ ਦੀਆਂ ਦੋ ਪੋਸਟਾਂ ਨੇ ਜੀ, ਮੈਥਮੈਟਿਕ ਦੀਆਂ ਚਾਰ ਪੋਸਟਾਂ ਨੇ ਜੀ, ਕੰਪਿਊਟਰ ਸਾਇੰਸ ਦੀ ਇੱਕ ਪੋਸਟ ਹੈ ਜੀ, ਫਿਜ਼ਿਕਸ ਦੀ ਇੱਕ ਪੋਸਟ ਹੈ ਜੀ, ਕੈਮਿਸਟਰੀ ਦੀ ਇੱਕ ਪੋਸਟ ਹੈ ਜੀ, ਫਿਜ਼ੀਕਲ ਐਜੂਕੇਸ਼ਨ ਦੀ ਇੱਕ ਪੋਸਟ ਹੈ ਜੀ, ਐਮ ਐਡ ਐਜੂਕੇਸ਼ਨ ਦੀ ਇੱਕ ਪੋਸਟ ਹੈ ਜੀ, ਪੰਜਾਬੀ ਦੀ ਇੱਕ ਪੋਸਟ ਹੈ ਜੀ। ਤੇ ਉਸ ਤੋਂ ਅੱਗੇ ਗੱਲ ਕਰਦੇ ਹਾਂ ਜੀ ਨੰਬਰ 3 ਤੇ ਭਾਈ ਸੰਗਤ ਸਿੰਘ ਖਾਲਸਾ ਕਾਲਜ ਬੰਗਾ ਐਸਬੀਐਸ ਨਗਰ ਦੀ ਪੋਸਟ ਹੈ ਜੀ। ਇਹ ਮੈਥਮੈਟਿਕ ਦੀ ਇੱਕ ਪੋਸਟ ਹੈ, ਕਮਰਸ ਦੀ ਇੱਕ ਪੋਸਟ ਹੈ, ਕੰਪਿਊਟਰ ਸਾਇੰਸ ਦੀਆਂ ਦੋ ਪੋਸਟਾਂ ਨੇ, ਮਿਊਜ਼ਿਕ ਟੀਚਰ ਦੀ ਇੱਕ ਪੋਸਟ ਹੈ ਜੀ। ਬਾਬਾ ਸ਼ਰਨ ਕੌਰ ਖਾਲਸਾ ਕਾਲਜ ਸ਼੍ਰੀ ਚਮਕੌਰ ਸਾਹਿਬ ਰੂਪਨਗਰ ਦੀ ਪੋਸਟ ਹੈ ਜੀ। ਕੰਪਿਊਟਰ ਦੇ ਲਈ ਇੱਕ ਟੀਚਰ ਚਾਹੀਦਾ ਜੀ, ਇੰਗਲਿਸ਼ ਦੇ ਲਈ ਇੱਕ ਟੀਚਰ ਚਾਹੀਦਾ ਜੀ, ਕਮਰਸ ਦੇ ਲਈ ਦੋ, ਮੈਥਮੈਟਿਕ ਦੇ ਲਈ ਇੱਕ, ਪੰਜਾਬੀ ਦੇ ਲਈ ਇੱਕ, ਜੀਓਲੋਜੀ ਦੇ ਲਈ ਇੱਕ, ਕਟਿੰਗ ਟੇਲਰਿੰਗ ਦੇ ਲਈ ਵੀ ਟੀਚਰ ਚਾਹੀਦਾ ਜੀ, ਪਲੰਬਰਿੰਗ ਦੇ ਲਈ ਵੀ ਇੱਕ ਟੀਚਰ ਚਾਹੀਦਾ ਜੀ। ਇਸ ਤੋਂ ਬਾਅਦ ਜੀ ਦਸ਼ਮੇਸ਼ ਖਾਲਸਾ ਕਾਲਜ ਨਾਭਾ ਸਾਹਿਬ ਜੀਰਕਪੁਰ ਐਸਏਐਸ ਨਗਰ ਦੀਆਂ ਪੋਸਟਾਂ ਜਾਰੀ ਕੀਤੀਆਂ ਨੇ ਤੇ ਤਰਨਤਾਰਨ ਦੇ ਵਿੱਚ ਪੋਸਟਾਂ ਜਾਰੀ ਕੀਤੀਆਂ ਨੇ, ਲੁਧਿਆਣਾ ਦੇ ਵਿੱਚ ਪੋਸਟਾਂ ਜਾਰੀ ਕੀਤੀਆਂ ਨੇ ਜੀ ਤੇ ਬਠਿੰਡਾ ਦੇ ਵਿੱਚ ਵੀ ਪੋਸਟਾਂ ਜਾਰੀ ਕੀਤੀਆਂ ਨੇ ਜੀ, ਭਗਤੇ ਭਾਈ ਕੇ ਕਰਾਲੀ ਸਾਹਿਬ ਪਟਿਆਲਾ ਵਿਖੇ ਵੀ ਪੋਸਟਾਂ ਜਾਰੀ ਨੇ ਜੀ, ਮੁਕਤਸਰ ਸਾਹਿਬ ਵੀ ਪੋਸਟਾਂ ਨੇ ਜੀ, ਬਟਾਲੇ ਵੀ ਪੋਸਟਾਂ ਨੇ ਜੀ, ਮੋਗਾ ਗੁਰੂ ਨਾਨਕ ਕਾਲਜ ਦੇ ਵਿੱਚ ਪੋਸਟਾਂ ਨੇ ਜੀ, ਗੁਰੂ ਨਾਨਕ ਖਾਲਸਾ ਕਾਲਜ ਧਰੋਲੀ ਕਲਾਂ ਜਲੰਧਰ ਪੋਸਟਾਂ ਨੇ ਜੀ, ਖਾਲਸਾ ਕਾਲਜ ਗਰਦੀਵਾਲਾ ਹੁਸ਼ਿਆਰਪੁਰ ਪੋਸਟਾਂ ਨਿਕਲੀਆਂ ਨੇ, ਮਾਤਾ ਗੰਗਾ ਖਾਲਸਾ ਕਾਲਜ ਕੋਟਨ ਲੁਧਿਆਣਾ ਪੋਸਟਾਂ ਨੇ ਜੀ ਇਹ।
ਜਲੰਧਰ ਦੇ ਇਹ ਕਾਲਜ ਮਾਤਾ ਗੁਜਰੀ ਖਾਲਸਾ ਕਾਲਜ ਦੇ ਵਿੱਚ ਨੇ ਜੀ। ਮਾਤਾ ਸਾਹਿਬ ਕੌਰ ਗਰਲਜ਼ ਕਾਲਜ ਬਰਨਾਲਾ ਦੇ ਵਿੱਚ ਪੋਸਟਾਂ ਨੇ ਜੀ। ਤਲਵੰਡੀ ਭਾਈ ਕੇ ਪੋਸਟਾਂ ਨੇ ਜੀ। ਤਲਵੰਡੀ ਸਾਬੋ ਪੋਸਟਾਂ ਨੇ ਜੀ। ਪਟਿਆਲਾ ਮਾਤਾ ਸਾਹਿਬ ਕੌਰ ਖਾਲਸਾ ਕਾਲਜ ਦੇ ਪੋਸਟਾਂ ਨੇ ਜੀ। ਮਾਤਾ ਮੀਰੀ ਪੀਰੀ ਖਾਲਸਾ ਕਾਲਜ ਬਰਨਾਲਾ ਪੋਸਟਾਂ ਨੇ ਜੀ। ਕਪੂਰਥਲੇ ਦੇ ਵਿੱਚ ਪੋਸਟਾਂ ਨਿਕਲੀਆਂ ਜੀ। ਅੰਮ੍ਰਿਤਸਰ ਦੇ ਵਿੱਚ ਪੋਸਟਾਂ ਨਿਕਲੀਆਂ ਜੀ। ਲਗਭਗ ਪੰਜਾਬ ਦੇ ਹਰੇਕ ਜ਼ਿਲ੍ਹੇ ਦੇ ਵਿੱਚ ਪੋਸਟ ਨਿਕਲੀ ਹੋਈ ਹੈ। ਪਟਿਆਲੇ ਦੇ ਵਿੱਚ, ਸੰਗਰੂਰ ਦੇ ਵਿੱਚ, ਅੰਮ੍ਰਿਤਸਰ ਦੇ ਵਿੱਚ, ਮਾਨਸੇ ਦੇ ਵਿੱਚ। ਤੁਸੀਂ ਇਹ ਨੋਟੀਫਿਕੇਸ਼ਨ ਤੋਂ ਕਾਲਜਾਂ ਦੇ ਨਾਮ ਪੜ੍ਹ ਸਕਦੇ ਹੋ ਜੀ। ਖਾਲਸਾ ਕਾਲਜ ਪਟਿਆਲਾ ਜੀ, ਗੁਰੂ ਤੇਗ ਬਹਾਦਰ ਅਨੰਦਪੁਰ ਸਾਹਿਬ। ਇਹ ਨੋਟੀਫਿਕੇਸ਼ਨ ਦਾ ਲਿੰਕ ਜੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਹੋਇਆ ਜੀ। ਅਪਲਾਈ ਕਿਵੇਂ ਕਰਨਾ, ਉਹਦਾ ਲਿੰਕ ਵੀ ਮੈਂ ਡਿਸਕ੍ਰਿਪਸ਼ਨ ਦੇ ਵਿੱਚ ਦਿੱਤਾ ਜੀ। ਬੁਢਲਾਡਾ, ਮਾਨਸਾ ਪੋਸਟਾਂ ਨਿਕਲੀਆਂ ਹੋਈਆਂ ਨੇ ਜੀ। ਫਤਿਹਗੜ੍ਹ ਪੋਸਟਾਂ ਨਿਕਲੀਆਂ ਹੋਈਆਂ ਨੇ ਜੀ। ਇਹ ਨੋਟੀਫਿਕੇਸ਼ਨ ਜਾਰੀ ਹੋਈ ਹੈ Directorate of Education, Shiromani Gurdwara Committee Patiala ਦੇ ਵੱਲੋਂ ਜਾਰੀ ਹੋਈ ਹੈ ਜੀ। ਐਡਵਰਟਾਈਜ਼ ਨੰਬਰ ਹੈਗੀ ਜੀ 369 2025 ਜੀ। ਪੋਸਟਾਂ ਆਊਟ ਕੀਤੀਆਂ ਗਈਆਂ ਨੇ ਜੀ ਅਸਿਸਟੈਂਟ ਪ੍ਰੋਫੈਸਰ ਦੀਆਂ ਅਤੇ ਲੈਕਚਰਾਰ ਦੀਆਂ ਪੋਸਟਾਂ ਨੇ, ਜਿਹੜੀਆਂ ਕਿ ਐਡਹੋਕ ਬੇਸ ਯਾਨੀ ਕਿ ਕੰਟਰੈਕਟ ਬੇਸ 'ਤੇ ਜਾਰੀ ਕੀਤੀਆਂ ਗਈਆਂ ਨੇ। ਰਜਿਸਟ੍ਰੇਸ਼ਨ ਫੀਸ ਹੈ ਤੁਹਾਡੀ 500 ਰੁਪਏ ਜੀ। ਆਨਲਾਈਨ ਇਹ ਅਪਲਾਈ ਕਰਨਾ ਜੀ। ਆਨਲਾਈਨ ਅਪਲਾਈ ਡੇਟ ਚਾਲੂ ਹੋ ਚੁੱਕੀ ਜੀ 11/4/2025 ਤੋਂ ਹੀ। ਲਾਸਟ ਡੇਟ ਅਪਲਾਈ ਕਰਨ ਦੀ 1/5/2025 ਦੀ ਹੈ ਜੀ। ਜੇ ਤੁਹਾਨੂੰ ਹੋਰ ਜਾਣਕਾਰੀ ਚਾਹੀਦੀ ਹੈ ਤਾਂ ਤੁਸੀਂ ਇਸ ਨੰਬਰ 'ਤੇ ਕੰਟੈਕਟ ਕਰ ਸਕਦੇ ਹੋ ਜੀ। ਇਹ ਨੰਬਰ ਦਿੱਤੇ ਹੋਏ ਨੇ, 9:30 ਵਜੇ ਤੋਂ ਲੈ ਕੇ 4:30 ਵਜੇ ਤੱਕ ਵਰਕਿੰਗ ਡੇਜ਼ ਦੇ ਵਿੱਚ। ਇਹਨਾਂ ਦੇ ਲਈ ਕੋਈ ਇੰਸਟਰਕਸ਼ਨਾਂ ਦਿੱਤੀਆਂ ਹੋਈਆਂ ਨੇ ਜੀ, ਤੁਸੀਂ ਦੇਖ ਸਕਦੇ ਹੋ ਜੀ, ਪੜ੍ਹ ਸਕਦੇ ਹੋ। ਇਹਨਾਂ ਪੋਸਟਾਂ ਨੂੰ ਤੁਸੀਂ ਸਿਰਫ ਆਨਲਾਈਨ ਅਪਲਾਈ ਕਰ ਸਕਦੇ ਹੋ ਜੀ। ਇਹ ਕੰਟਰੈਕਟ ਬੇਸ 'ਤੇ ਪੋਸਟਾਂ ਅਪਲਾਈ ਕਰ ਸਕਦੇ ਹੋ ਜੀ ਤੁਸੀਂ 2025 ਤੇ 26 ਅਕੈਡਮਿਕ ਸੈਸ਼ਨ ਦੇ ਲਈ। ਜੇਕਰ ਤੁਸੀਂ ਗ੍ਰੈਜੂਏਸ਼ਨ 50% ਮਾਰਕਸ ਦੇ ਨਾਲ ਅਪਲਾਈ ਕੀਤੀ ਹੈ ਜੀ, ਤਾਂ ਤੁਸੀਂ ਇਹ ਪੋਸਟਾਂ ਦੇ ਲਈ ਅਪਲਾਈ ਕਰ ਸਕਦੇ ਹੋ। ਪੋਸਟ ਗ੍ਰੈਜੂਏਸ਼ਨ ਦੇ ਵਿੱਚੋਂ ਜੇ ਤੁਹਾਡੇ 55% ਮਾਰਕਸ ਨੇ ਤਾਂ ਤੁਸੀਂ ਐਲੀਜੀਬਲ ਹੋ, ਪੋਸਟ ਨੂੰ ਅਪਲਾਈ ਕਰ ਸਕਦੇ ਹੋ। ਜਿਹੜੇ ਕੈਂਡੀਡੇਟ ਦੀ UGC NET PhD ਪਾਸ ਕੀਤੀ ਹੋਈ, ਉਹਨਾਂ ਨੂੰ ਪਹਿਲ ਦੇ ਆਧਾਰ 'ਤੇ ਰੱਖਿਆ ਜਾਵੇਗਾ। ਅਤੇ ਉਸ ਤੋਂ ਬਾਅਦ ਜਿਹੜੇ ਕੈਂਡੀਡੇਟ ਨੇ 55% ਮਾਰਕਸ ਦੇ ਨਾਲ ਪੋਸਟ ਗ੍ਰੈਜੂਏਸ਼ਨ ਸੰਬੰਧਿਤ ਸਬਜੈਕਟ ਦੇ ਨਾਲ, ਜਿਹਦੇ ਸਬਜੈਕਟ ਦੇ ਲਈ ਤੁਸੀਂ ਅਪਲਾਈ ਕਰਨ ਜਾ ਰਹੇ ਹੋ, ਉਹਦੇ ਵਿੱਚੋਂ ਜੇ ਤੁਹਾਡੇ 55% ਦੇ ਨਾਲ ਤੁਸੀਂ ਪਾਸ ਕੀਤੀ ਹੈ ਪੋਸਟ ਗ੍ਰੈਜੂਏਸ਼ਨ, ਤਾਂ ਤੁਸੀਂ ਅਪਲਾਈ ਕਰ ਸਕਦੇ ਹੋ ਜੀ। ਅਤੇ ਜਿਨ੍ਹਾਂ ਨੇ ਬੀਐਡ ਪਾਸ ਕੀਤੀ ਹੈ 50% ਮਾਰਕਸ ਦੇ ਨਾਲ ਸੰਬੰਧਿਤ ਸਬਜੈਕਟ ਦੇ ਨਾਲ, ਤਾਂ ਉਹ ਵੀ ਅਪਲਾਈ ਕਰ ਸਕਦੇ ਨੇ ਜੀ। ਅਤੇ 10ਵੀਂ ਦੇ ਵਿੱਚ ਤੁਹਾਡੀ ਪੰਜਾਬੀ ਦੇ ਵਿੱਚ ਤੁਹਾਡੀ ਪਾਸ ਕੀਤੀ ਹੋਣੀ ਜ਼ਰੂਰੀ ਹੈ ਜੀ। ਜੇਕਰ ਫੀਮੇਲ ਕੈਂਡੀਡੇਟ ਅਪਲਾਈ ਕਰਦੇ ਨੇ ਤਾਂ ਉਹਨਾਂ ਨੂੰ ਪਹਿਲ ਦਿੱਤੀ ਜਾਵੇਗੀ। ਸਿੱਖ ਉਮੀਦਵਾਰ ਰਿਪੀਟਡ ਨਹੀਂ ਹੋਣਾ ਚਾਹੀਦਾ ਜੀ। ਇੰਟਰਵਿਊ ਅਟੈਂਡ ਕਰਨ ਲਈ ਤੁਹਾਨੂੰ ਕੋਈ ਵੀ TA DA ਦਾ ਭੁਗਤਾਨ ਨਹੀਂ ਦਿੱਤਾ ਜਾਵੇਗਾ ਜੀ। ਸੈਲਰੀ ਤੁਹਾਨੂੰ ਐਜ਼ ਪਰ ਮੈਨੇਜਮੈਂਟ ਦੇ ਹਿਸਾਬ ਨਾਲ ਦਿੱਤੀ ਜਾਵੇਗੀ। ਇਹ ਪੋਸਟ ਦੇ ਲਈ ਰਿਟਨ ਟੈਸਟ ਜਾਂ ਇੰਟਰਵਿਊ ਸ਼ਡਿਊਲ ਹੈ ਜਿਹੜਾ ਜੀ, ਜਿਹੜੀ ਤਰੀਕ ਨੂੰ ਇੰਟਰਵਿਊ ਹੋਣਾ, ਉਹ ਇਹਨਾਂ ਦੀ ਅਫੀਸ਼ੀਅਲੀ ਵੈਬਸਾਈਟ ਦੇ ਉੱਤੇ 6/5/2025 ਨੂੰ ਜਾਰੀ ਕਰ ਦਿੱਤੀ ਜਾਵੇਗੀ। ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ ਜਿਹੜੇ ਦਿਨ ਤੁਹਾਡਾ ਇੰਟਰਵਿਊ ਹੈ, 6/5/2025। ਦੋਸਤੋ, ਉਮੀਦ ਕਰਦਾ ਹਾਂ ਵੀਡੀਓ ਨੂੰ ਤੁਸੀਂ ਪਸੰਦ ਕਰੋਗੇ। ਕਿਰਪਾ ਕਰਕੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਅਤੇ ਆਪਣੇ ਚੈਨਲ 'ਤੇ ਹੋਰ ਵੀ ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਹੋਈਆਂ ਨੇ, ਉਹਨਾਂ ਦੀ ਵੀਡੀਓਜ਼ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਜਾ ਕੇ ਚੈੱਕ ਕਰ ਸਕਦੇ ਹੋ। ਸਕਰੀਨ ਦੇ ਉੱਤੇ ਵੀ ਤੁਹਾਨੂੰ ਸ਼ੋਅ ਹੋ ਰਿਹਾ ਹੋਵੇਗਾ ਜਿਹੜੀਆਂ ਨਵੀਆਂ ਪੋਸਟਾਂ ਆਈਆਂ ਨੇ, ਤੁਸੀਂ ਇਹਨਾਂ ਦੇ ਉੱਤੇ ਕਲਿੱਕ ਕਰਕੇ ਵੀਡੀਓ ਨੂੰ ਵਾਚ ਕਰ ਸਕਦੇ ਹੋ ਜੀ। ਧੰਨਵਾਦ ਜੀ।